ਜਿਸ ਤਰੀਕੇ ਦੇ ਰੋਲ ਤੁਹਾਡੇ ਜਿਵੇਂ ਪਹਿਲਾਂ ਵਾਲੀਆਂ ਫਿਲਮਾਂ ਦੇ ਵਿੱਚ ਵੇਖਿਆ ਹੈ ਕਿ ਤੁਹਾਡੇ ਹੱਥ ਚੱਪਲ ਹੁੰਦੀ ਹੈ ਜਾਂ ਕੱਟਾ ਹੁੰਦਾ ਹੈਗਾ, ਐਤਕੀ ਡਾਈਪਰ, ਐਤਕੀ ਐਤਕੀ ਜਮਾਂ ਹੀ।
ਹਾਂ, ਇਹ ਗੱਲ ਯਾਰ, ਹਾਂ, ਮੈਂ ਕਦੇ ਧਿਆਨ ਨਹੀਂ ਦਿੱਤਾ ਇਸ ਗੱਲ ਨੂੰ। ਗੱਲ ਤੇਰੀ ਸਹੀ ਆ। ਤੂੰ ਐਵੇਂ ਨਹੀਂ ਫਿਰ, ਤੂੰ ਵੀ ਕੋਟਕਪੂਰੇ ਵਾਲਾ, ਸੁਰਗਾਪੁਰੀ ਵਾਲੇ ਪਾਸੇ ਰਹਿਣ ਵਾਲਾ।
ਬਿਲਕੁਲ ਬਿਲਕੁਲ
ਦੁਆਰਿਆਂ ਨੇ ਰੋਡ ਤੇ ਇੱਧਰ ਸੋਨੇ ਵਰਗੇ ਰਹਿੰਦੇ ਸੀ, ਡਿੱਕੀ ਵਰਗੇ, ਉਹ ਵੀ ਬੇਲੀ ਮੇਰੇ ਸਾਰੇ ਯਾਰ ਮੇਰੇ, ਚੰਨ ਭਾਊ ਵਰਗੇ ਸਭ ਬੇਲੀ ਆਪਣੇ।
ਬਿਲਕੁਲ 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 ਸਾਰਾ ਕਾਮਨ ਸਰਕਲ ਹੀ ਹੈ, ਕਾਮਨ। ਹੂੰ ਜੀ ਜੀ ਮੈਂ ਬਿਨਾਂ ਪੱਗ ਤੋਂ ਆਪਾਂ ਵੀ ਮਿਲਦੇ ਰਹੇ।
ਤੇ ਅੱਛਾ, ਗੁੱਡ। ਗੁਰਪ੍ਰੀਤ ਵੀ ਉੱਧਰ ਹੀ ਰਹਿੰਦਾ।
ਹੂੰ ਹੂੰ ਬਿਲਕੁਲ ਬਿਲਕੁਲ ਇਸੇ ਕਰਕੇ ਕਿਉਂਕਿ ਅ, ਪੰਜਾਬੀ ਆ ਗਏ ਹੋਏ, ਕੋਟ ਵਾਲੇ ਵੀ ਆ ਗਏ।
ਤੇ ਹਾਂ, ਤੇ ਚੰਗਾ ਲੱਗਦਾ ਕੋਟਕਪੂਰੇ ਵਾਲੇ ਮਹੱਲੇ ਤੋਂ ਲੈ ਕੇ ਇੱਥੋਂ ਤੱਕ ਪਹੁੰਚਣਾ।
ਹੂੰ ਹੂੰ ਕਿਉਂਕਿ ਜਦੋਂ ਰੈਡੀਮੇਡ ਦੀ ਕੱਪੜੇ ਦੀ ਦੁਕਾਨ ਵੀ ਹੁੰਦੀ ਸੀਗੀ ਤਾਂ ਉਦੋਂ ਬਹੁਤ ਲੋਕਾਂ ਨੂੰ ਜਾਂ ਜ- ਜਿਹੜੇ, ਕਿਉਂਕਿ ਉਦੋਂ ਸਾਨੂੰ ਨਹੀਂ ਸੀ ਪਤਾ ਵੀ ਬੈਕ ਐਂਡ ਤੇ ਪ੍ਰਿੰਸ ਬਾਈ ਕਿਸ ਚੀਜ਼ ਦੀ ਤਿਆਰੀ ਕਰਦਾ ਪਿਆ ਜਾਂ ਕੀ ਗੱਲਾਂ ਬਾਤਾਂ ਹੋ ਰਹੀਆਂ, ਪਰ ਇੱਕ ਚੀਜ਼ ਦਾ ਸਭ ਨੂੰ ਪਤਾ ਹੁੰਦਾ ਸੀਗਾ ਵੀ ਯਾਰ ਜਿਹੜਾ ਚੰਡੀਗੜ੍ਹ ਫੈਸ਼ਨ ਚੱਲਦਾ ਉਹ ਪ੍ਰਿੰਸ ਬਾਈ ਕੋਲੇ ਜ਼ਰੂਰ ਹੋਊਗਾ।
ਹਾਂ ਹਾਂ ਹਾਂ।
ਤੇ ਉਹ ਉਦੋਂ ਨਹੀਂ ਸੀ ਪਤਾ ਵੀ ਬਾਈ ਕਿਉਂ ਹੋਊਗਾ, ਹੁਣ ਪਤਾ ਲੱਗਣ ਲੱਗਿਆ ਵੀ ਅੱਛਾ ਬਾਈ ਟੱਚ ਸੀ।
ਡਾਂਸ ਡੂੰਸ ਕਰਾਇਆ ਮੇਰੇ ਤੋਂ, ਰੋਮਾਂਸ ਰੋਮਾਂਸ ਕਰਾਇਆ, ਉਹ ਵੀ ਠੀਕ ਮਾਹੌਲ ਆ।
ਉੱਥੇ ਕਿਆ ਬਾਤ ਹੈ। ਇਹ ਇਹ ਥੋੜੀ ਤਾਂਘ ਵੀ ਸੀਗੀ ਵੀ ਯਾਰ ਇਹ ਰੋਮਾਂਸ ਵਾਲਾ ਖੇਤਰ ਥੋੜਾ ਜਿਹਾ।
ਤਾਂਘ, ਹਾਂ, ਦਰਸ਼ਕਾਂ ਨੂੰ ਤਾਂਘ ਸੀਗੀ, ਮੇਰੇ 'ਚ ਤਾਂ ਤਾਂਘ ਠੀਕ ਠਾਕ ਹੀ ਹੈ, ਕੋਈ ਐਡਾ ਚੱਕਰ ਹੈ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chaska TV ਤੇ ਮੈਂ ਸ਼ਾਹਿਨ। ਦਰਸ਼ਕੋ, ਪੰਜਾਬੀ ਆ ਗਏ ਹੋਏ ਬਹੁਤ ਫੇਮਸ ਡਾਇਲੋਗ, ਬਹੁਤ ਫੇਮਸ, ਬਹੁਤ ਵਾਇਰਲ ਗਿਆ ਇਹ, ਕਿਉਂਕਿ ਦਲਜੀਤ ਬਾਈ ਹੋਰਾਂ ਨੇ ਸਟੇਜ ਤੋਂ ਉੱਤੇ ਬਹੁਤ ਸਾਰੇ ਬਹੁਤ ਵਾਰੀ ਬੋਲਿਆ, ਪਰ ਬਾਹਰਲੇ ਲੋਕ ਇਸ ਨੂੰ ਐਜ਼ ਸਲੈਂਗ ਵੀ ਵਰਤਦੇ ਹੈਗੇ ਆ। ਪਰ ਇਸ ਸਲੈਂਗ, ਇਸ ਵਰਡ ਦੇ ਅਧੀਨ ਫਿਲਮ ਆ ਰਹੀ ਹੈਗੀ ਆ princekanwaljitsingh singha ਬਾਈ ਹੋਰਾਂ ਦੀ। ਟ੍ਰੇਲਰ ਤੁਸੀਂ ਦੇਖ ਲਿਆ, ਟੀਜ਼ਰ ਤੁਸੀਂ ਦੇਖ ਲਿਆ, ਸਭ ਨੂੰ ਬੇਸਬਰੀ ਨਾਲ ਉਡੀਕ ਹੈਗੀ ਆ ਤੇ ਅੱਜ ਪ੍ਰਿੰਸ ਬਾਈ ਘੇਰ ਲਿਆ ਸੀ, ਉਹਨਾਂ ਤੋਂ ਪੁੱਛਦੇ ਹੈਗੇ ਆ ਬਾਈ ਪੰਜਾਬੀ ਆ ਗਏ ਹੋਏ, ਕਿਹੋ ਕਿੰਨਾ ਕੁ ਪਹਿਲਾਂ ਤਾਂ ਖੁਸ਼ੀ ਹੈਗੀ ਆ ਇਸ ਤੇ, ਕਿੰਨੀ ਕੁ ਐਕਸਾਈਟਮੈਂਟ ਹੈਗੀ ਆ ਤੇ ਮਿਕਸ ਜਿਹੀਆਂ ਫੀਲਿੰਗ ਕਿੱਦਾਂ ਦੀ?
ਨਹੀਂ। ਬਹੁਤ ਵਧੀਆ ਹੈਗਾ। ਜਦੋਂ ਜੁਲਾਈ ਦੇ ਵਿੱਚ ਗੱਲਬਾਤ ਚੱਲੀ ਉਦੋਂ ਤੇ ਫਿਲਮ ਕੀਤੀ ਇਹਨਾਂ ਨੇ ਅਕਤੂਬਰ 'ਚ ਸ਼ੁਰੂ ਕੀਤੀ, ਤੇ ਕਹਾਣੀ ਮੈਨੂੰ ਵਧੀਆ ਲੱਗੀ।
ਹੂੰ ਹੂੰ
ਫਿਰ ਟਾਈਟਲ ਜਦੋਂ ਇਹਨਾਂ ਨੇ ਕਿਹਾ ਵੀ ਟਾਈਟਲ ਆਹ, ਮੈਂ ਕਿਹਾ ਵੀ ਟਾਈਟਲ ਹੀ ਵਧੀਆ ਤਾਂ ਮਸ਼ਹੂਰ ਆ ਪੂਰਾ।
ਹੂੰ
ਤੇ ਕਰੈਕਟਰ ਵੀ ਮੈਨੂੰ ਵਧੀਆ ਲੱਗਿਆ ਆਪਦਾ, ਜਿਹੜੀਆਂ ਇਹਦੇ 'ਚ ਚੀਜ਼ਾਂ ਹੈਗੀਆਂ ਉਹ ਅਲੱਗ-ਅਲੱਗ ਹੈ ਨਾ, ਪਹਿਲਾਂ ਮੈਂ ਨਹੀਂ ਕੀਤੀਆਂ ਹੋਈਆਂ।
ਹੂੰ ਜੀ ਹੂੰ ਹੂੰ
ਤੇ ਐਕਸ਼ਨ ਵੀ ਹੈਗਾ, ਰੋਮਾਂਸ ਵੀ ਹੈ, ਡਾਂਸ ਵੀ ਹੈ ਔਰ ਬੱਚੇ ਹੈ।
ਹੂੰ ਹੂੰ
ਆ ਬੱਚਿਆਂ ਦੇ ਵਿੱਚ ਪੰਜਾਬੀ ਫਿਲਮ ਮੇਰੀ ਧਿਆਨ 'ਚ ਹਜੇ ਕੋਈ ਨਹੀਂ ਸੀਗੀ ਜਿਹੜੀ ਆਈ ਹੋਵੇ, ਤੇ ਬੱਚਿਆਂ ਵਾਲੀ ਫਿਲਮ ਹੈ ਔਰ ਥੋੜ੍ਹਾ ਪੈਕੇਜ ਹੈ, ਹੈ ਨਾ, ਟੋਟਲੀ ਕਮਰਸ਼ੀਅਲ ਫਿਲਮ।
ਹੂੰ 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 ਜੀ। ਜਿ- ਜਿਸ ਤਰੀਕੇ ਦੇ ਰੋਲ ਤੁਹਾਡੇ ਜਿਵੇਂ ਪਹਿਲਾਂ ਵਾਲੀਆਂ ਫਿਲਮਾਂ ਦੇ ਵਿੱਚ ਵੇਖਿਆ ਹੈ ਕਿ ਤੁਹਾਡੇ ਹੱਥ ਚੱਪਲ ਹੁੰਦੀ ਹੈ ਜਾਂ ਕੱਟਾ ਹੁੰਦਾ ਹੈਗਾ ਜਾਂ ਤੁਹਾਡੇ ਮਤਲਬ ਚਾ ਉਹ ਅ, ਕੀ ਹੁੰਦੇ ਆ ਚਮਚਾ,
ਹਾਂ
ਤੇ ਐਤਕੀ ਡਾਈਪਰ, ਐਤਕੀ ਐਤਕੀ ਜਮਾਂ ਹੀ।
ਹਾਂ, ਇਹ ਗੱਲ ਯਾਰ, ਹਾਂ, ਮੈਂ ਕਦੇ ਧਿਆਨ ਨਹੀਂ ਦਿੱਤਾ ਇਸ ਗੱਲ ਨੂੰ। ਗੱਲ ਤੇਰੀ ਸਹੀ ਆ। ਤੂੰ ਐਵੇਂ ਨਹੀਂ ਫਿਰ, ਤੂੰ ਵੀ ਕੋਟਕਪੂਰੇ ਵਾਲਾ, ਸੁਰਗਾਪੁਰੀ ਵਾਲੇ ਪਾਸੇ ਰਹਿਣ ਵਾਲਾ।
ਬਿਲਕੁਲ ਬਿਲਕੁਲ ਹੂੰ।
ਇਹ ਬੰਦਾ ਵੀ ਸਾਡੇ ਸ਼ਹਿਰ ਦਾ, ਸੁਰਗਾਪੁਰੀ ਅਸੀਂ ਬਹੁਤ ਉੱਥੇ ਰਹੇ ਹਾਂ। ਉੱਥੇ ਪਰਵਾਨਾ ਜੀ ਦੇ ਗੁਰਦੁਆਰੇ ਦੇ ਨਾਲ ਮੇਰੇ ਤਾਇਆ ਜੀ ਦਾ ਘਰ ਸੀਗਾ, ਨਾਟੀ ਟੀਨੇ ਕੇ ਸ਼ਾਇਦ ਤੂੰ ਜਾਂਦਾ ਮੈਂ ਟਰੱਕਾਂ ਵਾਲੇ, ਉਹ ਤਾਇਆ ਜੀ ਮੇਰੇ, ਉੱਥੇ ਅਸੀਂ ਬਹੁਤ ਆਉਂਦੇ ਜਾਂਦੇ ਸੀਗੇ।
ਅੱਛਾ ਜੀ। ਅੱਛਾ, ਹਾਂ ਹਾਂ, ਜੀ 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 ਜੀ, ਗੁਆਂਢ ਮੱਥੇ ਵਾਲੇ।
ਅਤੇ ਸੁਰਗਾਪੁਰੀ ਵਾਲੇ ਪਾਸੇ ਦਾ ਪਿਆਰ ਹੀ ਬਹੁਤ ਆ।
ਜੀ ਜੀ ਬਿਲਕੁਲ।
ਪਰਲੇ ਪਾਸੇ ਨੂੰ ਜਲਾਲਿਆਣਾ ਰੋਡ ਆ, ਸੋ ਦੁਆਰਿਆਣੇ ਰੋਡ 'ਤੇ ਇੱਧਰ ਸੋਨੇ ਵਰਗੇ ਰਹਿੰਦੇ ਸੀ, ਡਿੱਕੀ ਵਰਗੇ, ਉਹ ਵੀ ਬੇਲੀ ਮੇਰੇ ਸਾਰੇ ਯਾਰ ਮੇਰੇ, ਚੰਨ ਭਾਊ ਵਰਗੇ ਸਭ ਬੇਲੀ ਆਪਣਾ।
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਸਾਰਾ ਕਾਮਨ ਸਰਕਲ ਹੀ ਹੈ, ਕਾਮਨ। ਹੂੰ ਹੂੰ ਜੀ ਜੀ, ਮੈਂ ਬਿਨਾਂ ਪੱਗ ਤੋਂ ਆਪਾਂ ਵੀ ਮਿਲਦੇ ਰਹੇ।
ਅਤੇ ਅ- ਅੱਛਾ ਗੁੱਡ, ਗੁਰਪ੍ਰੀਤ ਵੀ ਉੱਧਰ ਹੀ ਰਹਿੰਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਅਤੇ ਹਾਂ ਅਤੇ
ਇਸੇ ਕਰਕੇ ਕਿਉਂਕਿ ਅਹ, ਪੰਜਾਬੀ ਆ ਗਏ ਹੋਏ, ਕੋਟ ਵਾਲੇ ਵੀ ਆ ਗਏ ਹੋਏ। ਬਈ ਇੱਕ ਇੱਕ ਮੈਨੂੰ ਸਵਾਲ ਮੇਰੇ ਮਤਲਬ ਬਹੁਤ ਟਾਈਮ ਤੋਂ ਹੈਗਾ ਤੇ ਮੈਂ ਮੈਨੂੰ ਪੁੱਛਣਾ ਸੀਗਾ, ਮੈਂ ਕਿਹਾ ਵੀ ਪ੍ਰਿੰਸ ਬਾਈ ਤੋਂ ਮੈਂ ਔਨ ਕੈਮਰਾ ਹੀ ਪੁੱਛੂੰਗਾ ਕਿ ਜਿਵੇਂ ਪੰਜਾਬੀ ਹੋ ਗਏ ਫਿਲਮ ਤਾਂ ਅਹ, ਲੈ ਕੇ ਤੁਸੀਂ ਆ ਰਹੇ ਹੈਗੇ, ਪਰ ਜਦੋਂ ਤੁਸੀਂ ਕੋਟ ਕੋਟ ਬੈਠਿਆਂ ਨੇ ਜਦੋਂ ਪਹਿਲੀ ਚਣਕ ਤੁਹਾਡੇ ਬੈਠ ਮਤਲਬ ਵੱਜੀ ਸੀਗੀ ਹਨਾ, ਜਦ ਮੈਂ ਚੰਡੀਗੜ੍ਹ ਵੱਲ ਨੂੰ ਮੂੰਹ ਕਰਨਾ ਤੇ ਮੈਂ ਇਸ ਖੇਤਰ ਦੇ ਵਿੱਚ ਪੱਕੇ ਪੈਰੀ ਆਉਣਾ ਹੈਗਾ, ਤੇ ਜਦੋਂ ਫਿਰ ਚੰਡੀਗੜ੍ਹ ਪਹੁੰਚੇ ਸਾਰੀਆਂ ਮਿਹਨਤਾਂ ਮੁਸ਼ੱਕਤਾਂ ਕਰਕੇ, ਉਦੋਂ ਤੁਹਾਡੇ ਅੰਦਰੋਂ ਕੀ ਨਿਕਲਿਆ ਸੀਗਾ ਵੀ ਪ੍ਰਿੰਸ ਆ ਗਿਆ ਓਏ ਜਾਂ ਕਿ- ਕਿੱਦਾਂ?
ਹਾਂ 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 ਹੂੰ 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 ਹਾਂ, ਮੇਰਾ ਮੇਰਾ ਤਾਂ ਉਦੋਂ ਐ ਸੀ ਵੀ ਜੌੜੀਆਂ ਚੱਕੀਆਂ ਵਾਲੇ ਆ ਗਏ, ਵੀ ਕੋਟਕਪੂਰੇ ਵਾਲੇ ਆ ਗਏ।
ਜੋੜੀਆਂ ਚੱਕੀਆਂ ਵਾਲੇ ਆ ਗਏ ਓਏ। ਹੂੰ
ਠੀਕ ਆ, ਵਾਹਿਗੁਰੂ ਜੀ ਨੇ ਮਿਹਰ ਕੀਤੀ, ਪਰਮਾਤਮਾ ਨੇ ਮਿਹਰ ਕੀਤੀ ਵੀ ਜੋ ਮਨ 'ਚ ਸੋਚਦੇ ਸੀਗੇ ਉਹ ਚੀਜ਼ਾਂ ਪੂਰੀਆਂ ਹੋਈਆਂ।
ਹੂੰ ਹੂੰ ਪੂਰੀਆਂ ਹੋਈਆਂ ਜੀ।
ਅਤੇ ਤੁਹਾਡਾ ਸ਼ੌਂਕ ਪ੍ਰੋਫੈਸ਼ਨ ਜਦੋਂ ਬਣ ਜਾਂਦਾ, ਸਾਰਾ ਸੈੱਟ ਹੋ ਜਾਂਦਾ ਹਿਸਾਬ ਕਿਤਾਬ।
ਹੂੰ ਹੂੰ
ਔਰ ਬ- ਸਭ ਤੋਂ ਵੱਡੀ ਗੱਲ ਆ, ਬਾਬਾ ਜੀ ਨੇ ਮੈਨੂੰ ਬੰਦੇ ਬਹੁਤ ਸਹੀ ਟਕਰਾਏ, ਯਾਰ ਦੋਸਤ ਮੇਰੇ ਜਿਨ੍ਹਾਂ ਦਾ ਦੇਣ ਹੀ ਨਹੀਂ ਦੇ ਸਕਦਾ, ਜਿੰਨੇ ਮਿੱਤਰ ਮੇਰੇ ਕੋਟਕਪੂਰੇ ਵਾਲੇ ਹੋ ਗਏ, ਇੱਥੇ ਇੱਥੇ ਵੀ ਜਿਵੇਂ ਆਏ ਜਾਂ ਮੈਂ ਬਾਈ ਜੀ ਕੋਲੇ ਵੀ ਆਇਆ, ਵੀ ਉਹ ਜਿੰਨੇ ਜਣੇ ਮੇਰੇ ਆਏ ਨਾ, ਉਹ ਬੜੇ ਰਾਈਟ ਆਏ।
ਹੂੰ ਜੀ ਜੀ। ਹੂੰ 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 ਜੀ।
ਜਿਵੇਂ ਕਰਮਜੀਤ ਅਨਮੋਲ ਬਾਈ ਨੂੰ ਮੈਂ ਮਿਲਿਆ, ਉਹ ਮੈਨੂੰ ਗਿੱਪੀ ਬਾਈ ਜੀ ਘਰੇ ਲੈ ਗਏ।
ਹੂੰ
ਫਿਰ ਜਦੋਂ ਡਾਇਲੋਗ ਲਿਖਣੇ ਸੀ ਉਦੋਂ ਗੱਲ ਕਰਵਾਈ ਮੇਰੀ। ਸਮੀਪ ਕੰਗ ਬਾਈ ਨੂੰ ਮਿਲਿਆ, ਉਹ ਕਹਿੰਦੇ ਉਹ ਮੁੰਡਾ ਬਹੁਤ ਵਧੀਆ ਲਿਖਦਾ ਵੀ।
ਹੂੰ ਹੂੰ
ਸੋ ਇੱਦਾਂ ਦੀਆਂ ਜਿੰਨੀਆਂ ਵੀ ਜਿੰਨੇ ਮੈਨੂੰ ਬੰਦੇ ਮਿਲੇ, ਉਹ ਮੈਨੂੰ ਨਾ ਮੇਰੀ ਹੈਲਪ ਵਾਲੇ ਮਿਲੇ, ਵੀ ਮੈਨੂੰ ਗਾਂਹ ਨੂੰ ਤੋਰਨ ਵਾਲੇ, ਵੀ ਚੱਲ ਵੀ ਅੱਗੇ ਚੱਲ ਵੀ ਪ੍ਰਿੰਸ ਅੱਗੇ ਚੱਲ ਵੀ ਅੱਗੇ।
ਹੂੰ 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 ਹੂੰ
ਸੋ ਚੰਗਾ ਲੱਗਦਾ ਕੋਟਕਪੂਰੇ ਵਾਲੇ ਮੁਹੱਲੇ ਤੋਂ ਲੈ ਕੇ ਇੱਥੋਂ ਤੱਕ ਪਹੁੰਚਣਾ।
ਹੂੰ ਹੂੰ ਕਿਉਂਕਿ ਜਦੋਂ ਰੈਡੀਮੇਡ ਦੀ ਕੱਪੜੇ ਦੀ ਦੁਕਾਨ ਵੀ ਹੁੰਦੀ ਸੀਗੀ ਤਾਂ ਉਦੋਂ ਬਹੁਤ ਲੋਕਾਂ ਨੂੰ ਜਦ ਜਿਹੜੇ, ਕਿਉਂਕਿ ਉਦੋਂ ਸਾਨੂੰ ਨਹੀਂ ਸੀ ਪਤਾ ਵੀ ਬੈਕ ਐਂਡ ਤੇ ਪ੍ਰਿੰਸ ਬਾਈ ਕਿਸ ਚੀਜ਼ ਦੀ ਤਿਆਰੀ ਕਰਦਾ ਪਿਆ ਜਾਂ ਕੀ ਗੱਲਾਂ ਬਾਤਾਂ ਹੋ ਰਹੀਆਂ, ਪਰ ਇੱਕ ਚੀਜ਼ ਦਾ ਸਭ ਨੂੰ ਪਤਾ ਹੁੰਦਾ ਸੀਗਾ ਵੀ ਯਾਰ ਜਿਹੜਾ ਚੰਡੀਗੜ੍ਹ ਫੈਸ਼ਨ ਚੱਲਦਾ ਉਹ ਪ੍ਰਿੰਸ ਬਾਈ ਕੋਲੇ ਜ਼ਰੂਰ ਹੋਊਗਾ, ਤੇ ਉਹ ਉਦੋਂ ਨਹੀਂ ਸੀ ਪਤਾ ਵੀ ਬਾਈ ਕਿਉਂ ਹੋਊਗਾ, ਹੁਣ ਪਤਾ ਲੱਗਣ ਲੱਗਿਆ ਵੀ ਅੱਛਾ ਬਾਈ ਟੱਚ ਸੀਗੇ ਇੱਧਰ।
ਹਾਂ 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 ਨਹੀਂ, ਉਹ ਰੈਡੀਮੇਡ ਦੇ ਕੰਮ ਵੇਲੇ ਵੀ ਉਹ ਵੀ ਮੈਂ ਸਵਾਦ ਨਾਲ ਹੀ ਕੀਤਾ, ਨਜ਼ਾਰੇ ਲੁੱਟੇ ਪੂਰੇ ਉਹਦੇ ਵੀ, ਬਾਬੇ ਨੇ ਉਹਦੇ 'ਚ ਵੀ ਮਿਹਰ ਕੀਤੀ, ਮੇਰਾ ਬਹੁਤ ਵਧੀਆ ਕੰਮ।
ਸਵਾਦ ਨਾਲ ਕੀ। ਹੂੰ ਜੀ।
ਅਤੇ ਨਹੀਂ ਸਾਰਾ ਉਵੇਂ ਹੀ ਅਸੀਂ ਪੰਜਾਬੀ ਆ ਗਏ ਵਿੱਚ ਨਜ਼ਾਰੇ ਲੁੱਟੇ ਆ।
ਪੰਜਾਬੀ ਆ ਗਿਆ ਜੀ। ਜੀ
ਇਹ ਦਿੱਤਿਆ ਸੂਦ ਬਾਈ ਨੇ ਡਾਇਰੈਕਟ ਕੀਤੀ, ਉਹਨਾਂ ਨੇ ਹੀ ਲਿਖੀ ਆ।
ਜੀ।
ਅਤੇ ਜਦੋਂ ਮੈਨੂੰ ਕਹਾਣੀ ਸੁਣਾਈ ਸੀ, ਮੈਨੂੰ ਵਧੀਆ ਲੱਗੀ, ਬੱਚਿਆਂ ਵਾਲਾ ਅਤੇ ਹੋਰ ਸਾਰਾ, ਵੀ ਮੈਂ ਇੱਦਾਂ ਦਾ ਕੰਮ ਪਹਿਲਾਂ ਨਹੀਂ ਕੀਤਾ ਹੋਇਆ।
ਬੱਚਿਆਂ। ਹੂੰ ਹੂੰ
ਅਤੇ ਉਹਨਾਂ ਦੇ ਥੋੜ੍ਹਾ ਜਿਹਾ ਕੀੜਾ ਹੈਗਾ, ਕਿਉਂਕਿ ਉਹ ਨਾਲ ਕੋਰੀਓਗ੍ਰਾਫਰ ਵੀ ਹੈ, ਵੀ ਡਾਂਸ ਡੂੰਸ ਅਤੇ ਹੋਰ ਪਹਿਲਾਂ ਉਹ ਕਰਦੇ ਰਹੇ, ਅਤੇ ਉਹ ਫਿਰ ਡਾਂਸ ਡੂੰਸ ਕਰਾਇਆ ਮੇਰੇ ਤੋਂ, ਰੋਮਾਂਸ ਰੋਮਾਂਸ ਕਰਾਇਆ, ਉਹ ਵੀ
ਹੂੰ ਡਾਂਸ। ਹੂੰ ਉੱਥੇ ਕਿਆ ਬਾਤ ਹੈ।
ਇਹ ਇਹ ਥੋੜੀ ਤਾਂਘ ਵੀ ਸੀਗੀ ਵੀ ਯਾਰ ਇਹ ਰੋਮਾਂਸ ਵਾਲਾ ਖੇਤਰ ਥੋੜਾ ਜਿਹਾ।
ਠੀਕ ਮਾਹੌਲ ਆ। ਤਾਂਘ, ਹਾਂ, ਦਰਸ਼ਕਾਂ ਨੂੰ ਤਾਂਘ ਸੀਗੀ, ਮੇਰੇ 'ਚ ਤਾਂ ਤਾਂਘ ਠੀਕ ਠਾਕ ਹੀ ਹੈ, ਕੋਈ ਐਡਾ ਚੱਕਰ ਹੈ ਨਹੀਂ।
ਬੱਚਿਆਂ ਨੇ ਬੱਚਿਆਂ ਨੇ ਜ਼ਿਆਦਾ ਤੰਗ ਤਾਂ ਨਹੀਂ ਕੀਤਾ?
ਨਹੀਂ, ਫਿਲਮ 'ਚ ਬਹੁਤ ਤੰਗ ਕੀਤਾ, ਵੈਸੇ ਨਹੀਂ ਬੱਚਿਆਂ ਨੇ।
ਵੈਸੇ ਨਹੀਂ ਕੀਤਾ।
ਹਾਂ, ਹੂੰ,
ਬਹੁਤ ਪਿਆਰੇ ਬੱਚੇ। ਤੇ ਬਾਰਾਂ ਸਤੰਬਰ ਨੂੰ ਉਹ ਚਾਰੇ ਬੱਚੇ, ਪ੍ਰਿੰਸ ਬਾਈ ਤੇ ਸਿੰਘ ਬਾਈ ਦੀ ਜੋੜੀ ਪੰਜਾਬੀ ਆ ਗਏ ਹੋਏ, ਬਹੁਤ ਹੀ ਐਂਟਰਟੇਨਿੰਗ ਹੋਣ ਵਾਲੀ ਹੈਗੀ ਆ ਤੇ ਤੁਹਾਨੂੰ ਹਸਾਊਗੀ ਵੀ, ਤੁਹਾਨੂੰ ਬਹੁਤ ਸਾਰੇ ਇਮੋਸ਼ਨ ਜਿਹੜੇ ਯਾਦ ਕਰਾਊਗੀ। ਤੇ ਬਾਈ ਕੀ ਕਹਿਣਾ?
ਬਿਲਕੁਲ ਜੀ। ਪਹਿਲਾਂ ਇਹਦੀ ਉਨੱਤੀ ਅਗਸਤ ਸੀਗੀ, ਉਦੋਂ ਫਿਰ ਹੜ੍ਹਾਂ ਵਾਲਾ ਸੀ, ਫਿਰ ਹੋਰ ਉਹ ਵੱਧ ਗਿਆ ਕੰਮ ਤੇ ਪੰਜ ਸਤੰਬਰ ਇਹਨਾਂ ਨੇ ਕਰ ਲਈ।
ਹੂੰ ਹੂੰ ਹੂੰ
Thank you producers ਦਾ ਜਿਨ੍ਹਾਂ ਨੇ ਉਦੋਂ ਬਾਅਦ ਵੀ ਬਾਰਾਂ ਸਤੰਬਰ ਰੱਖ ਲਈ, ਵੀ ਥੋੜ੍ਹਾ ਹੁਣ ਥੋੜ੍ਹੇ ਹੌਸਲੇ 'ਚ ਹੋ ਗਏ, ਕਿਉਂਕਿ ਉੱਥੇ ਮੈਂ ਜਾ ਕੇ ਵੀ ਆਇਆ ਵੀ ਹੁਣ ਪੰਜਾਬੀ ਪੰਜਾਬੀਆਂ ਲਈ ਖੜ੍ਹ ਗਏ, ਇੱਕ ਦੂਜੇ ਨਾਲ ਹੀ ਖੜ੍ਹ ਗਏ, ਵੀ ਕਿਸ ਬਾਹਰਲੇ ਦੀ ਕਿਸੇ ਦੀ ਲੋੜ ਹੀ ਨਹੀਂ ਪਈ।
ਹੂੰ ਹੌਸਲੇ ਤੋਂ। ਹੂੰ ਜੀ ਜੀ ਹੂੰ ਲੋੜ ਹੀ ਨਹੀਂ ਪਈ।
ਔਰ ਇਹ ਸਿਰਫ ਵੀਹ ਪਰਸੈਂਟ ਹੈ ਹਜੇ, ਅੱਸੀ ਪਰਸੈਂਟ ਤਾਂ ਬੈਠੇ ਆ ਵੀ ਦੱਸੋ ਜੀ ਕੀ ਕਰਨਾ।
ਜੀ। ਹੂੰ
ਉਹ ਜਦੋਂ ਪਾਣੀ ਥੱਲੇ ਆਊਗਾ, ਉਦੋਂ ਜਿਹੜੀਆਂ ਪ੍ਰੋਬਲਮਾਂ ਸਾਰੇ ਜਣੇ ਜਿਵੇਂ ਲੱਗੇ ਹੋਏ ਆ ਉਹ ਸੋਲਵ ਹੋਣਗੀਆਂ।
ਹੂੰ
ਇੱਕ ਦੂਜੇ ਲਈ ਸਾਰੇ ਖੜ੍ਹੇ ਆ ਅਤੇ ਖੜ੍ਹੇ ਰਹਿਣਗੇ।
ਹੂੰ
ਸੋ ਤੁਸੀਂ ਸਾਡੀ ਫਿਲਮ ਬਾਰਾਂ ਸਤੰਬਰ ਨੂੰ ਆ ਰਹੀ ਹੈ, ਬੱਚਿਆਂ ਦੀ ਫਿਲਮ ਹੈ, ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ। ਫੈਮਿਲੀ ਫਿਲਮ ਹੈ, ਫੈਮਿਲੀ ਨੂੰ ਜ਼ਰੂਰ ਲੈ ਕੇ ਜਾਇਓ ਬਾਰਾਂ ਸਤੰਬਰ ਨੂੰ।
ਹੂੰ
Thank you ਜੀ, thank you.
ਕਿਆ ਤੁਸੀਂ ਦੇਖਦੇ ਰਹੋ Chaska TV.